ਇਹ ਗੁਰਮਾਨ ਸਰ ਅ ਜਿਵੇਂ ਕਿ ਤੁਸੀਂ ਜਾਣਦੇ ਹੋ ਜੀ ਫਰੀਦਕੋਟ ਪੁਲਿਸ ਹਮੇਸ਼ਾ ਹੀ ਮੁਸਤਦੀ ਨਾਲ ਕੰਮ ਕਰਦੀ ਹੈ ਐਸਐਸਪੀ ਡਾਕਟਰ ਪ੍ਰਗਿਆ ਰੰਦੀ ਬੜੀ ਸਟ੍ਰਿਕ ਡਾਇਰੈਕਸ਼ਨਸ ਨੇ ਇਸ ਮਸਲੇ ਦੇ ਵਿੱਚ ਕੱਲ ਇੱਕ ਸਾਡੇ ਐਸਐਚਓ सदर ਹੈਗੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਗੈਂਗ ਹੈਗਾ ਉਹ ਇੱਥੇ ਬਲੈਕਮੇਲ ਕਰ ਰਿਹਾ ਹੈਗਾ ਜੀ ਲੋਕਾਂ ਨੂੰ ਤੇ ਇੱਕ ਬੜੇ ਸੈਂਸਿਟਿਵ ਜੇ ਮੈਟਰਸ ਦੇ ਵਿੱਚ ਬਣਾ ਕੇ ਇਹ ਝੂਠੀਆਂ ਸਟੋਰੀਆਂ ਬਣਾ ਕੇ ਉਹਨਾਂ ਨੂੰ ਉਹਨਾਂ ਤੋਂ ਪੈਸੇ ਇਕਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਤੇ ਇਹਦੇ ਵਿੱਚ ਹੀ ਗੱਲ ਐਸਐਚਓ सदर ਤੇ ਡੀਐਸਪੀ ਸਿਟੀ ਵੱਲੋਂ ਬੜੇ ਹੀ ਅੱਛੀ ਤਰ੍ਹਾਂ ਨਾਲ ਕੰਮ ਕਰਦੇ ਹੋਏ ਇੱਕ ਜਿਦੇ ਵਿੱਚ 6 ਜਣੇ ਨੇ ਤਿੰਨ ਉਹਦੇ ਵਿੱਚ ਬੰਦੇ ਨੇ ਤੇ ਤਿੰਨ ਲੇਡੀਜ਼ ਨੇ ਹੋਏ ਤੇ ਉਹਨਾਂ ਦੇਕਰੋਂ ਮਤਲਬ 8 ਲੱਖ ਰੁਪਏ ਦੀ ਉਹਨਾਂ ਨੇ ਕਿਸੇ ਬੰਦੇ ਨੂੰ ਬਲੈਕਮੇਲ ਕਰ ਰਿਆ ਸੀਗੇ ਉਹਨੂੰ ਸ਼ੋਅ ਕਰ ਰਹੇ ਸੀਗੇ ਵੀ ਉਹਦੇ ਉਹਦੇ ਕੋਲ ਇਹਨਾਂ ਕੋਲ ਵੀਡੀਓਜ਼ ਹੈਗੀਆਂ ਨੇ ਤੇ ਉਹਦੇ ਉਹਨੂੰ ਬਲੈਕਮੇਲਿੰਗ ਦਾ ਕਾਫੀ ਨੈਟਵਰਕ ਚਲਾ ਰਿਆ ਸੀਗੇ 15 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਤੇ 15 ਲੱਖ ਦੀ ਡਿਮਾਂਡ ਹੋਈ ਸੀਗੀ ਬਾਅਦ ਚੋ ਨੇਗੋਸ਼ੀਏਸ਼ਨ ਕਰਕੇ 8 ਲੱਖ ਰੁਪਏ ਇਹਨਾਂ ਤੋਂ ਮੰਗਿਆ ਗਿਆ ਸੀਗਾ ਤੇ ਕੱਲ ਲੇਟ ਈਵਨਿੰਗ ਐਸ ਐਚਓ ਸਦਰ ਨੇ ਤੇ ਡੀ ਐਸ ਪੀ ਸਿਟੀ ਇਹਨਾਂ ਵੱਲੋਂ ਇਸ ਗਰੁੱਪ ਨੂੰ ਅਰੈਸਟ ਕੀਤਾ ਗਿਆ ਹੈਗਾ ਇਹਨਾਂ 6 ਜਣਿਆਂ ਨੂੰ ਦੋਸ਼ੀਆਂ ਨੂੰ ਅਜਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਤੇ ਇਹਨਾਂ ਦਾ ਫਰਦਰ ਰਿਮਾਂਡ ਦਿੱਤਾ ਜਾਏਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਨੂੰ ਚਲਾਉਣ ਵਾਸਤੇ ਜਿਹੜੇ ਸ਼ਿਕਾਇਤਕਰਤਾ ਵੱਲੋਂ ਜਿਹੜੀ ਤਾਂ ਮੰਗੀ ਗਈ ਦਿੱਤੀ ਜਾ ਚੁੱਕੀ ਸੀ ਇਹਨਾਂ ਨੇ ਇਹ ਮੌਕੇ ਦੇ ਉੱਤੇ ਪੈਸੇ ਦਿੱਤੇ ਜਾ ਰਹੇ ਸੀ ਕਿਉਂਕਿ ਸ਼ਿਕਾਇਤਕਰਤਾ ਰੈਗੂਲਰਲੀ ਪੁਲਿਸ ਨਾਲ ਇਨ ਟੱਚ ਦੇ ਵਿੱਚ ਸੀਗਾ ਤੇ ਉਹ ਸਾਰਾ ਪੈਸਾ ਰਿਕਵਰ ਕੀਤਾ ਗਿਆ ਹੈਗਾ ਟਰੈਪ ਕਰਕੇ ਪੁਲਿਸ ਵੱਲੋਂ ਦੇਖੋ ਸਰ ਕੋ ਪੋਲਿਟੀਕਲ ਲਿੰਕ ਨਹੀਂ ਹੈ ਨਹੀਂ ਇਹਦਾ ਕੋਈ ਪੋਲਿਟੀਕਲ ਕਨੈਕਸ਼ਨ ਹੈ ਸੱਚ ਨਹੀਂ ਹੈ ਬਟ ਫਰਦਰ ਕਿਉਂਕਿ ਇਹ ਹਜੇ ਬਿਲਕੁਲ ਹੀ ਨੇਸ਼ਨ ਸਟੇजेस ਆਫ ਇਨਵੈਸਟੀਗੇਸ਼ਨ ਹੈ ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ ਅੱਜ ਇਹਨਾਂ ਦਾ ਰਿਮਾਂਡ ਲਵ ਤਾਕੇ ਕੋਈ ਇਦਾਂ ਦੇ ਹੋਰ ਵੀ ਕੋਈ ਕੇਸਿਸ ਨੇ ਜਿਹੜੇ ਇਦਾਂ ਦੇ ਕੋਈ ਧਿਆਨ ਦੇ ਵਿੱਚ ਆਂਦੇ ਨੇ ਉਹਨਾਂ ਨੂੰ ਵੀ ਇਹਦੇ ਵਿੱਚ ਜੁੜਿਆ ਜਾ ਸਕਦਾ ਹੈ ਜਾ ਰਿਹਾ ਹੈ ਕਿ ਸਾਫ ਦਾ ਸਰਪੰਚ ਜਿਵੇਂ ਜੋ ਸਾਫ ਦਾ ਸਰਪੰਚ ਸਮਾਂ ਹੋ ਰਿਹਾ ਸੀ। ਉਹ ਦੈਟ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਉਹਨਾਂ ਨੂੰ ਹਜੇ ਵੈਰੀਫਾਈ ਕਰ ਰਹੇ ਹਾਂ ਕੌਣ ਹੈ ਕੀ ਹੈ ਕੀ ਨਹੀਂ ਹੈ। ਸਰ ਜਿਹੜੀ ਇਹ ਬਲੈਕਮੇਲਿੰਗ ਹੋਈ ਇਹ ਮਾਮਲਾ ਕੀ ਸੀ ਪੂਰਾ ਥੋੜਾ ਦੱਸ ਸਕਦੇ? ਇੱਕ ਇੱਥੇ ਹੈਗਾ ਜੀ ਰਾਧਾ ਆਪਣਾ ਕ੍ਰਿਸ਼ਨ ਧਾਮ ٹرسٹ ਹੈਗਾ ਜੀ ٹرسٹ ਦੇ ਵਿੱਚ ਦੇ ਕੋਈ ਮੈਂਬਰ ਹੈਗੇ ਨੇ ਉਹਨਾਂ ਨੂੰ ਇਹਨਾਂ ਵੱਲੋਂ ਬਲੈਕਮੇਲ ਕੀਤਾ ਗਿਆ ਸੀਗਾ ਵੀ ٹرسٹ ਦੇ ਵਿੱਚ ਕੋਈ ਮਤਲਬ ਇਹ ਮਤਲਬ ਟਰਸ ਦੇ ਨਾਲ ਕੋਈ ਰਿਲੇਟਡ ਮੈਟਰ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀਗਾ ਸੋ ਫਿਰ ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਵੀ ਅਨੈਸੈਸਰੀ ਟਰਸ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਉਹਨਾਂ ਦੀ ਪਰਸਨਲੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਸ ਕਰਕੇ ਹੀ ਇਹ ਸਾਰਾ ਨੈਕਸਸ ਬ੍ਰੇਕ ਕੀਤਾ ਗਿਆ ਗੱਲ ਪੁਲਿਸ ਵੱਲੋਂ ਕੋਈ ਹਨੀ Trap ਦਾ ਮਾਮਲਾ ਨਹੀਂ ਨਹੀਂ ਹਨੀ Trap ਦਾ ਐਸ ਸੱਚ ਨਹੀਂ ਹੈਗਾ ਉਹ ਐਕਚੁਅਲੀ ਉਹਨਾਂ ਦੀ ਵੀਡੀਓ ਵੀ ਕੋਈ ਇਹਨਾਂ ਕੋਈ ਸੀ ਵੀਡੀਓਆਂ ਤਾਂ ਵੈਸੇ ਕਲ ਸਿਰਫ ਡਰਾ ਰਹੇ ਸੀ। ਉਹ ਇਹ ਸਿਰਫ ਹਜੇ ਤੱਕ ਜਿੰਨਾ ਪਾਇਆ ਗਿਆ ਸਿਰਫ ਡਰਾ ਰਹੇ ਸੀਗੇ ਜੀ ਤੇ ਇਸੇ ਕਰਕੇ ਉਹ ਮਦਈ ਵੀ ਸ਼ੁਰੂ ਤੋਂ ਹੀ ਚੁੱਕਨੇ ਸੀ ਉਹਨਾਂ ਨੂੰ ਪਤਾ ਸੀਗਾ ਵੀ ਐਸਾ ਕੋਈ ਮਸਲਾ ਨਹੀਂ ਹੈ ਉਹਨਾਂ ਨੇ ਤਾਂ ਹੀ ਪੁਲਿਸ ਨੂੰ ਕਨਫੀਡੈਂਸ ਦੇ ਵਿੱਚ ਲਿੱਤਾ ਸੀਗਾ ਅੱਜ ਹੁਣ ਟੋਟਲ ਕਿੰਨੇ ਗ੍ਰਿਫਤਾਰੀਆਂ ਛੇ 6 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਜੀ ਤੇ ਫਰਦਰ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਐਂਡ ਨੈਕਸਟ ਕੋਰਸ ਆਫ ਇਨਵੈਸਟੀਗੇਸ਼ਨ ਜਾਰੀ ਹੈਗੀ ਜੋ ਵੀ ਨੈਕਸਟ ਅਪ ਲਾਵਾ ਇਸ ਵਿੱਚ ਰੈਸਟ ਕੀ ਹੈ ਉਹਨਾਂ ਦਾ ਕੀ ਰੋਲ ਹੈ ਮਹਿਲਾਵਾ ਵੀ ਇੱਕ ਗੈਂਗ ਦਾ ਪਾਰਟ ਸੀ ਗਿਆ ਜੀ ਇਹਨਾਂ ਨੂੰ ਜਾਣ ਕੇ ਇਹਨਾਂ ਨੂੰ ਹਰਾਸ ਕਰਨ ਵਾਸਤੇ ਇੱਕ ਆਪਰੇਟ ਕਰ ਲਈਆਂ ਸੀ ਗਿਆ ਤੰਗ ਪ੍ਰੇਸ਼ਾਨ ਕਰਨ ਵਾਸਤੇ ਅਨੈਸੀਸਰੀ ਤੇ